ਖੇਮਕਰਨ ਦੇ ਪਿੰਡ ਰਾਜੋਕੇ ਤੋਂ ਨਸ਼ੇੜੀ ਦੀ ਵੀਡੀਓ ਨੇ ਪਾਈਆਂ ਪੁਲਿਸ ਨੂੰ ਭਾਜੜਾਂ, ਪਰ ਨਿਕਲੀ 3 ਸਾਲ ਪੁਰਾਣੀ ਵੀਡੀਓ। ਹਲਕਾ ਖੇਮਕਰਨ ਹਲਕੇ ਦੇ ਪਿੰਡ ਰਾਜੋਕੇ ਚੋਂ ਨਸ਼ੇ ਦੀ ਲਤ ਵਾਲੇ ਇੱਕ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਤੋਂ ਬਾਅਦ ਇਲਾਕੇ ਵਿੱਚ ਖਲਬਲੀ ਮਚ ਗਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਸ ਵੀਡੀਓ ਵਿੱਚ ਨੌਜਵਾਨ ਨਸ਼ਿਆਂ ਉੱਪਰ ਗਲਤ ਮਲਤ ਬੋਲ ਰਿਹਾ ਸੀ ਤੇ ਨਾਲ ਹੀ ਨੌਜਵਾਨਾਂ ਨੂੰ ਕਹਿ ਰਿਹਾ ਸੀ ਕਿ ਜੇ ਨਸ਼ਾ ਬੰਦ ਹੋ ਗਿਆ ਤਾਂ ਅਮਲੀ ਮਰ ਜਾਣਗੇ। ਉਧਰ ਜਦੋਂ ਇਹ ਵੀਡੀਓ ਪੁਲਿਸ ਦੇ ਹੱਥੀਂ ਲੱਗੀ ਤਾਂ ਪੁਲਿਸ ਵੱਲੋਂ ਤੁਰੰਤ ਉਸ ਪਿੰਡ ਵਿੱਚ ਪਹੁੰਚ ਕੇ ਪਿੰਡ ਵਾਸੀਆਂ ਤੋਂ ਪੁੱਛਗਿੱਛ ਕੀਤੀ ਗਈ ਤੇ ਬਰੀਕੀ ਨਾਲ ਇਸ ਦੀ ਜਾਂਚ ਪੜਤਾਲ ਕੀਤੀ ਗਈ, ਪਰ ਜਾਂਚ ਦੌਰਾਨ ਖੁਲਾਸਾ ਹੋਇਆ ਕਿ ਇਹ ਵੀਡੀਓ ਹਾਲ ਦੀ ਨਹੀਂ, ਸਗੋਂ 3 ਸਾਲ, ਲਗਭਗ 3 ਸਾਲ ਪੁਰਾਣੀ ਹੈ। ਬਾਕੀ ਤੁਸੀਂ ਖੁਦ ਸੁਣੋ ਪਿੰਡ ਵਾਸੀਆਂ ਦਾ ਅਤੇ ਇਸ ਦੁਕਾਨ ਵਿੱਚ ਜਿਸ ਵਿੱਚ ਵੀਡੀਓ ਵਾਇਰਲ ਹੁੰਦੀ ਹੈ ਉਸ ਦੇ ਲਾਗੇ ਬੰਨੇ ਰਹਿਣ ਵਾਲੇ ਲੋਕਾਂ ਦਾ ਕੀ ਹੈ ਕਹਿਣਾ। ਉਧਰ ਪੁਲਿਸ ਪ੍ਰਸ਼ਾਸਨ ਨੇ ਵੀ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਕੀ ਨਾਂ ਵੀਰ ਜੀ?
ਮੇਰਾ ਨਾਂ ਕੁਲਦੀਪ ਸਿੰਘ ਭਾਜੀ।
ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ?
ਪਿੰਡ ਰਾਜੋਕੇ, ਡਿਸਟ੍ਰਿਕਟ ਤਰਨਤਾਰਨ ਜੀ।
ਤੇ ਅੱਜ ਇੱਥੇ ਜਿਹੜੀ ਆ ਪੰਜਾਬ ਪੁਲਿਸ ਪਹੁੰਚੀ ਹੈ ਤੇ ਕੀ ਮਸਲਾ ਜਿਹੜਾ ਆ?
ਇਹ ਸਰ 2021 ਦੇ ਵਿੱਚ ਨਾ ਆਪਣੇ ਵੀਡੀਓ ਵਾਇਰਲ ਇੱਕ ਹੋਈ, ਨਸ਼ੇ ਦੇ ਸੰਬੰਧ ਵਿੱਚ ਹੋਈ। ਮਤਲਬ ਮੁੰਡਾ ਨਾ ਨਸ਼ਾ ਕਰਕੇ ਤੇ ਇੱਥੇ ਬਹੁਤ ਗਲਤ ਹਰਕਤਾਂ ਕਰ ਰਿਹਾ ਸੀ। ਉਹ ਵੀਡੀਓ ਚੱਕ ਕੇ ਫੇਰ ਚੈਨਲ ਵਾਲਿਆਂ ਨੇ ਰਿਪੀਟ ਕਰਤੀ ਦੁਬਾਰਾ ਫੇਰ।
ਸੋਸ਼ਲ ਮੀਡੀਆ ਤੇ ਪਈ ਆ?
ਹਾਂ, ਸੋਸ਼ਲ ਮੀਡੀਆ ਬਹੁਤ ਚੈਨਲਾਂ ਚੱਲ ਰਹੀ ਵੀਡੀਓ ਜੀ। ਬਾਕੀ ਜਿਹੜੀ ਸਰਕਾਰ ਕੰਮ ਕਰ ਰਹੀ, ਬਹੁਤ ਵਧੀਆ ਕਰ ਰਹੀ ਹੈ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਕੰਮ। ਉਹ ਵੀਡੀਓ ਹੈਗੀ 2021 ਦੀ। ਤੇ ਹੁਣ ਸਾਡੇ ਪਿੰਡ ਵਿੱਚ ਕੋਈ ਨਸ਼ਾ ਨਹੀਂ ਕਰਦਾ, ਨਾ ਕੋਈ ਵੇਚਦਾ ਹੀ ਹੈ। ਠੀਕ ਹੈ ਜੀ। ਆਹ ਵੇਖੋ ਕਿ ਆਹ ਦੁਕਾਨ ਜੋ ਪੁਰਾਣੀ ਦੁਕਾਨ ਜੋ, ਹੁਣ ਦੁਕਾਨ ਦੀ ਮੰਨ ਲਓ ਮੁਰੰਮਤ ਹੋ ਰਹੀ ਆ ਤੇ ਮੈਂ ਦੁਕਾਨ ਉੱਧਰ ਲੈ ਕੇ
ਤੁਹਾਡਾ ਕਹਿਣ ਦਾ ਭਾਵ ਹੈ ਵੀ ਉਹ 3 ਸਾਲ ਜਿਹੜੀ ਪੁਰਾਣੀ ਵੀਡੀਓ ਤੇ ਹੁਣ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੋਈ ਆ ਤੇ ਪ੍ਰਸ਼ਾਸਨ ਜਿਹੜਾ ਉਹ ਹਰਕਤ ਦੇ ਵਿੱਚ ਆਇਆ ਤੇ ਇੱਥੇ ਪਹੁੰਚਿਆ ਅੱਜ।
ਹਾਂਜੀ, ਤੇ ਉਦੋਂ ਮੇਰੀ ਕਟਿੰਗ ਸੀ 3 ਸਾਲ ਪਹਿਲਾਂ, ਹੁਣ ਮੈਂ ਸਰਦਾਰ ਬਣ ਗਿਆ, ਤੁਸੀਂ ਆਪ ਹੀ ਦੇਖ ਸਕਦੇ ਹੋ।
ਇਹ ਦੁਕਾਨ ਤੁਹਾਡੀ ਸੀ?
ਹਾਂਜੀ, ਮੇਰੀ ਆਪਣੀ ਦੁਕਾਨ ਸੀ।
ਤੇ ਜਿਹੜਾ ਵਿਅਕਤੀ ਸੀ ਉਹ ਭੰਗੜਾ ਪਾਉਣ ਵਾਲਾ, ਉਹ ਕੌਣ ਸੀ?
ਉਹ ਨਸ਼ੇ ਦਾ ਆਦੀ, ਆਪਣੇ ਪਿੰਡ ਰਾਜੋਕੇ ਦਾ ਇਹ ਨੌਜਵਾਨ ਜੀ।
ਅੱਛਾ ਜੀ।
ਹਾਂਜੀ।
ਕੀ ਨਾਂ ਵੀਰ ਜੀ?
ਹਾਂਜੀ, ਮੁਖਤਿਆਰ ਸਿੰਘ।
ਕਿਹੜਾ ਪਿੰਡ ਜੀ?
ਰਾਜੋਕੇ।
ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਕਦੋਂ ਹੋਈ ਹੈ ਤੇ ਕੀ ਸਾਰਾ ਮਸਲਾ ਹੈ?
ਇਹ ਸਰ ਪੁਰਾਣੀ ਆ, 3-4 ਸਾਲ ਪਹਿਲੋਂ ਦੀ।
ਤੇ ਹੁਣ ਜਿਹੜੀ 2-3 ਦਿਨ ਹੋ ਗਏ, ਕਾਫੀ ਜਿਹੜੀ ਹੈ ਵਾਇਰਲ ਹੋਈ ਆ।
ਹਾਂਜੀ।
ਤੇ ਅੱਜ ਇੱਥੇ ਪ੍ਰਸ਼ਾਸਨ ਪਹੁੰਚਿਆ?
ਆ।
ਤੇ ਕੀ ਪੁੱਛਗਿੱਛ ਕੀਤੀ ਉਹਨਾਂ?
ਸਾਰੇ ਇੱਥੇ ਨਸ਼ਾ ਕੋਈ ਨਹੀਂ ਵੇਚਦਾ ਪਿੰਡ 'ਚ। ਪਹਿਲੋਂ ਉਹ ਗੱਲ ਵੱਖਰੀ ਆ।
ਅੱਛਾ, ਤੇ ਇਹ ਪੁਰਾਣੀ ਵੀਡੀਓ?
ਹਾਂਜੀ, ਪੁਰਾਣੀ ਵੀਡੀਓ ਹੈ।
ਕੀ ਨਾਂ ਵੀਰ ਜੀ?
ਗੁਰਸਾਹਿਬ ਸਿੰਘ ਜੀ।
ਕਿਹੜਾ ਪਿੰਡ ਜੀ?
ਇਹੀ ਪਿੰਡ ਹੈ ਰਾਜੋਕੇ ਜੀ।
ਤੇ ਜਿਹੜੀ ਵੀਡੀਓ ਵਾਇਰਲ ਹੋਈ ਹੋਣ ਡਈ ਹੈ ਸੋਸ਼ਲ ਮੀਡੀਆ ਤੇ, ਕੀ ਇਹਦੇ ਵਿੱਚ ਤੇ ਕੀ ਗੱਲਬਾਤ ਹੋਈ ਸਾਰੀ?
ਇਹ ਵੀਰ ਜੀ 2021 ਦੀ ਵੀਡੀਓ ਆ। ਉਦੋਂ ਆ ਦੁਕਾਨਾਂ ਪੁਰਾਣੀਆਂ ਸੀ ਪਹਿਲਾਂ, ਹੁਣ ਨਵੀਆਂ ਪੈ ਗਈਆਂ ਐ। ਤੇ ਉਹ ਇੱਥੇ ਬੰਦਾ ਗੋਲੀ ਗੱਟਾ ਖਾ ਕੇ ਤੇ ਵੈਸੇ ਜਿਸ ਤਰ੍ਹਾਂ ਆਮ ਹੀ ਕਰ ਲੈਂਦੇ, ਕੋਈ ਖੜਮਸਤੀ ਕਰ ਲੈਂਦੇ, ਉਹ ਖੜਮਸਤੀ ਕਰਦਾ ਸੀ। ਤੇ ਹੁਣ ਉਹ ਨਵੀਂ ਵੀਡੀਓ ਨਹੀਂ ਗੀ, ਬਹੁਤ ਪੁਰਾਣੀ ਵੀਡੀਓ ਆ। ਤੇ ਹੁਣ ਕਿਸੇ ਵੀਰ ਨੇ ਜਿਸ ਤਰ੍ਹਾਂ ਮੰਨ ਲਓ ਸੋਸ਼ਲ ਮੀਡੀਆ ਤੇ ਫੇਰ ਉਹਨੂੰ ਰਿਪੀਟ ਕਰ ਘੱਤਿਆ। ਹਾਂਜੀ।
ਤੇ ਅੱਜ ਪ੍ਰਸ਼ਾਸਨ ਆਇਆ?
ਜੀ ਜੀ।
ਤੇ ਕੀ ਇੱਥੋਂ ਪੁੱਛਗਿੱਛ ਹੋਈ ਆ?
ਪੁੱਛਗਿੱਛ ਇਹ ਵੀ ਕਿਤੇ ਜਾਂ ਮੰਨ ਲਓ ਇਹ ਕਿਤੇ ਤਾਜੀ ਵੀਡੀਓ ਆ ਕਿ ਜਾਂ ਪੁਰਾਣੀ, ਉਹ ਤੇ ਫਿਰ ਦੱਸਿਆ ਤੁਹਾਨੂੰ ਪਤਾ ਲੱਗਣਾ ਹੈ ਨਾ। ਅਸੀਂ ਹੁਣ ਤੁਹਾਨੂੰ ਦੱਸਣ ਦਾ ਆ ਵੀ ਇਹ 2021 ਦੀ ਵੀਡੀਓ ਆ। ਪ੍ਰਸ਼ਾਸਨ ਪੂਰੀ ਹਰਕਤ ਦੇ ਵਿੱਚ ਆ। ਵਧੀਆ, ਚਲੋ ਬਹੁਤ ਹੀ ਵਧੀਆ ਗੱਲ ਹੈ ਵੀ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਕਦਮ ਚੁੱਕਿਆ ਨਾ।
ਤੁਹਾਡੀ ਦੁਕਾਨ ਕਿਹੜੀ ਆ?
ਆਪਣੀ ਇਹ ਕਰਿਆਨੇ ਦੀ ਦੁਕਾਨ ਹੈ।
ਅੱਛਾ, ਤੇ ਜਿੱਥੇ ਵੀਡੀਓ ਵਾਇਰਲ ਹੋਈ ਉਹ ਕਿਹੜੀ ਦੁਕਾਨ ਆ?
ਉਹ ਆ ਜੀ ਸਾਹਮਣੇ ਆ ਰਹੀ ਵੀਡੀਓ। ਇਹ ਉਦੋਂ ਕੱਚੀ ਸੀ, ਹੁਣ ਇਹ ਦੁਬਾਰਾ ਬਣ ਗਈ ਹੈ, ਪੱਕੀ ਹੋ ਗਈ ਹੈ।
ਅੱਜ ਸਰ ਤੁਸੀਂ ਪਿੰਡ ਰਾਜੋਕੇ ਦੇ ਵਿੱਚ ਪਹੁੰਚੇ ਹੋ ਤੇ ਕੀ ਸਾਰਾ ਮਸਲਾ?
ਇਹ ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਰਾਜੋਕੇ ਦੀ ਹੋਣ ਦੇ ਤੇ ਇੱਕ ਉੱਥੇ ਇੱਕ ਨੌਜਵਾਨ ਜਿਹੜਾ ਵਾ ਉਹ ਨਸ਼ੇ ਦੀ ਹਾਲਤ ਵਿੱਚ ਉਹ ਬੋਲ ਰਿਹਾ ਵਾ। ਤੇ ਅਸੀਂ ਮੌਕੇ ਤੇ ਪੁੱਜੇ ਆ, ਇੱਥੇ ਆਸ-ਪਾਸ ਤੋਂ ਸਾਰਾ ਪਤਾ ਕੀਤਾ ਜਿੱਥੋਂ ਵੀਡੀਓ ਵਾਇਰਲ ਹੋਈ ਆ। ਇਹਨਾਂ ਕੋਲ ਪੁੱਛ ਪੜਤਾਲ ਕੀਤੀ, ਇਹਨਾਂ ਦੇ ਦੱਸਣ ਮੁਤਾਬਕ ਇਹ 2021 ਦੀ ਹੈਗੀ ਵੀਡੀਓ ਸੀ ਜੀ। ਹੁਣ ਜਿਹੜਾ ਕੋਈ ਪਿਛਲੇ ਦਿਨਾਂ ਇਹ ਵੀਡੀਓ ਇੱਥੇ ਇਹੋ ਜਿਹੀ ਨਹੀਂ ਕੋਈ ਬਣੀ ਹੋਈ ਜੀ।
ਕੀ ਵੀਡੀਓ ਦੇ ਵਿੱਚ ਕੀ ਬੋਲਿਆ ਜਾ ਰਿਹਾ ਸੀ ਜਿਹੜਾ ਪ੍ਰਸ਼ਾਸਨ ਤੁਰੰਤ ਜਿਹੜਾ ਹਰਕਤ ਦੇ ਵਿੱਚ ਆਉਣਾ ਪਿਆ ਉਹਨਾਂ ਨੂੰ?
ਉਹ ਨਸ਼ਿਆਂ ਸੰਬੰਧੀ ਬੋਲ ਰਿਹਾ ਵੀ ਨਸ਼ਾ ਬੰਦ ਹੋ ਰਿਹਾ ਜੀ, ਅਮਲੀ ਮਰ ਜਾਣਗੇ, ਇਸ ਤਰ੍ਹਾਂ ਕਰਕੇ ਬੋਲ ਰਿਹਾ ਵਾ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜੀ ਪੰਜਾਬ ਪੁਲਿਸ ਹੈ ਬਿਲਕੁਲ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਤੋਂ ਦੇ ਸੰਬੰਧ ਵਿੱਚ ਮੁਹਿੰਮ ਤਹਿਤ ਬਹੁਤ ਸਖਤ ਮਿਹਨਤ ਕਰ ਰਹੀ ਹੈ ਤੇ ਵੱਧ ਤੋਂ ਵੱਧ ਅਸੀਂ ਬਰਾਮਦਗੀਆਂ ਕਰਕੇ ਜਿਹੜੇ ਆ ਉਹ ਮੁਕੱਦਮੇ ਦਰਜ ਕਰਕੇ ਦੋਸ਼ੀਆਂ ਨੂੰ ਲੈ ਕੇ ਜੇਲ੍ਹਾਂ ਵਿੱਚ ਭੇਜੇ ਰਹੇ ਤੇ ਜਿਹੜੇ ਕੋਈ ਬੰਦੇ ਨੌਜਵਾਨ ਨਸ਼ਿਆਂ ਦੇ ਹੈਗੇ ਆ ਆਦੀ ਆ, ਉਹਨਾਂ ਨੂੰ ਅਸੀਂ ਸੈਂਟਰਾਂ ਵਿੱਚ ਦਾਖਲ ਕਰਾਇਆ ਇਲਾਜ ਲਈ।
ਜੇ ਆਪਾਂ ਕਹਿ ਲਈਏ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਸੀ, ਪੁਲਿਸ ਕੋਈ ਧਿਆਨ ਨਹੀਂ ਸੀ ਦਿੰਦੀ, ਪਰ ਹੁਣ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਖਤੀ ਕਰਨ ਤੇ ਇਹੋ ਜਿਹੀ ਕੋਈ ਵੀਡੀਓ ਵਾਇਰਲ ਹੁੰਦੀ ਤਾਂ ਤੁਰੰਤ ਜਿਹੜੀ ਉਹ ਪੁਲਿਸ ਨੂੰ ਕਾਰਵਾਈ ਕਰਨੀ ਪੈਂਦੀ ਹੈ।
ਜਿਹੜੀ ਵੀ ਪੁਲਿਸ ਦੇ ਵਿੱਚ ਜਦੋਂ ਕਿ ਧਿਆਨ 'ਚ ਆਉਂਦੀ ਆ, ਉਸੇ ਤੁਰੰਤ ਉਹਦੇ ਮੌਕੇ ਤੇ ਜਾ ਕੇ ਉਹਦਾ ਤਸਦੀਕ ਕਰੀਦਾ ਵੀ ਇਹ ਵਾਕਿਆ ਸਹੀ ਵੀਡੀਓ ਵਾਇਰਲ ਹੋਈ ਹੈ ਜਾਂ ਕਿ ਕੋਈ ਗਲਤ ਹੋ ਰਹੀ ਹੈ। ਜੀ। ਅੱਜ ਵੀ ਉਸੇ ਲੜੀ ਦੇ ਵਿੱਚ ਅਸੀਂ ਉੱਥੇ ਪਹੁੰਚੇ ਹਾਂ ਜੀ।
ਹਾਂਜੀ, ਕੀ ਨਾਮ ਵੀਰ ਜੀ?
ਮੈਂ ਸਰਪੰਚ ਰਾਜਵੀਰ ਸਿੰਘ, ਪਿੰਡ ਰਾਜੋਕੇ।
ਅੱਛਾ ਜੀ, ਤੇ ਇਹ ਕੀ ਮਸਲਾ ਆਇਆ ਜਿਹੜਾ ਅੱਜ ਪੰਜਾਬ ਪੁਲਿਸ ਇੱਥੇ ਆਈ ਆ?
ਇਹ ਵੀਰ ਜੀ ਇੱਕ ਨਾ ਵੀਡੀਓ ਵਾਇਰਲ ਹੋਈ ਆ। ਇਹ ਜਿਹੜਾ ਮੁੰਡਾ ਭੰਗੜਾ ਪਾਉਣ ਦਿਆ ਨਾ ਉੱਥੇ ਖਲੋ ਕੇ ਦੁਕਾਨ ਦੇ ਅੱਗੇ, ਇਹ ਅੱਜ ਤੋਂ ਕੋਈ ਨਾ 3 3.5 ਸਾਲ ਪੁਰਾਣੀ ਵੀਡੀਓ ਆ। ਉਹੀ ਕਿਤੇ ਪ੍ਰੈਸ ਨੇ ਚੱਕ ਕੇ ਜਾਂ ਕਿਸੇ ਪਾਸੋਂ ਚੱਕ ਕੇ ਤੇ ਉਹ ਵਾਇਰਲ ਕਰਤੀ ਹੈ ਤੇ ਉਹਦੇ ਸਬੰਧ ਵਿੱਚ ਪੁਲਿਸ ਨੇ ਸਰਚ ਕੀਤਾ, ਪਰ ਉਹਦਾ ਅੱਜ ਪਤਾ ਲੱਗ ਗਿਆ ਵੀ ਇਹ ਵੀਡੀਓ ਦਿਖਾਈ ਗਈ ਹੈ ਵੀ ਇਹ 3 ਸਾਲ ਪਹਿਲਾਂ ਦੀ ਪੁਰਾਣੀ ਆ, ਹੁਣ ਦੀ ਨਹੀਂ ਗੀ ਵੀਡੀਓ ਇਹ।
ਉਹ ਬੰਦਾ ਕਿਸ ਤਰ੍ਹਾਂ ਦਾ ਜਿਹਨੇ ਇਹ ਵੀਡੀਓ?
ਬੰਦਾ ਵੇਖੋ ਨਸ਼ੇ ਦਾ ਆਦੀ ਹੈ ਜੀ, ਉਹ ਤੋਂ 14 15 ਸਾਲ ਪਹਿਲਾਂ ਦਾ ਨਸ਼ਾ ਲੈਂਦਾ ਹੈ। ਅੱਜ ਕੱਲ੍ਹ ਸੈਂਟਰ ਦੀ ਗੋਲੀ ਵੀ ਖਾਂਦਾ, ਕਈ ਵਾਰੀ ਵੱਧ ਡੋਜ਼ ਲੈ ਲੈਂਦੇ ਆ, ਖਾ ਲੈਂਦੇ ਆ, ਫਿਰ ਉੱਥੇ ਕਰੀ ਜਾਂਦੇ ਆ ਕੰਮ।
ਤਾਂ ਫਿਰ ਇੱਥੇ ਜਿਹੜੀ ਲੋਕ ਵੀ ਇਕੱਠੇ ਹੋਏ ਤੇ ਉਹਨਾਂ ਵੀ ਕੀ ਕਿਹਾ ਪੰਜਾਬ ਪੁਲਿਸ ਨੇ?
ਉਹ ਤੇ ਇਹੀ ਸਪਸ਼ਟੀਕਰਨ ਦਿੱਤਾ, ਉਹਨਾਂ ਸਹੀ ਦੱਸਿਆ ਵੀ ਅੱਜ ਤੋਂ 14-15 ਸਾਲ ਪਹਿਲਾਂ ਤੋਂ ਲੈ ਕੇ ਨਸ਼ਾ ਖਾਂਦੇ ਆ, ਇਹ ਸੈਂਟਰ ਦੀ ਗੋਲੀ ਖਾ ਲੈਂਦਾ। ਇਹ ਜਿਹੜੀ ਵੀਡੀਓ ਬਣੀ ਹੈ, ਇਹਦੀ ਕਾਫੀ ਚਿਰ ਪੁਰਾਣੀ ਆ। ਉਹਦੇ ਮਗਰਲੇ ਬੰਨੇ ਵੇਖੋ ਜੀ, ਇੱਕ ਕੱਚੀ ਦੁਕਾਨ ਆ ਫਰੂਟ ਵਾਲੇ ਦੀ। ਉਹ ਦੁਕਾਨ ਉੱਥੋਂ ਢੱਠ ਕੇ ਤੇ ਉੱਥੇ ਨਵੀਆਂ ਬਣੀਆਂ ਨੇ, 2 ਸਾਲ ਹੋ ਗਏ ਨਵੀਆਂ ਦੁਕਾਨਾਂ ਬਣੀਆਂ ਨੂੰ। ਤੇ ਜਿਹੜਾ ਉੱਥੇ ਬੈਠਾ ਵੀਰ ਦੁਕਾਨ ਵਾਲਾ, ਉਦੋਂ ਕੱਢਣ ਵਾਲਾ ਸੀ, ਅੱਜ ਉਹ ਜਥੇਦਾਰ ਹੈ ਬੰਦਾ, ਦਾੜੀ ਦੂੜੀ ਕੇਸ ਰੱਖੇ ਆ। ਇਹ ਤੋਂ ਹੀ ਪਤਾ ਲੱਗਦਾ ਵੀ ਵੀਡੀਓ ਅੱਜ ਤੋਂ 3 ਸਾਲ ਪੁਰਾਣੀ ਆ। ਹੋ ਸਕਦਾ ਤਿੰਨਾਂ ਤੋਂ 2-4 ਮਹੀਨੇ ਪਹਿਲਾਂ ਦੀ ਹੋਵੇ।
ਠੀਕ।